ਜਿਹੜਾ 6 ਜੂਨ ਨੂੰ ਜਿਹੜਾ ਕੱਲੂਗਰਾ ਦਿਵਸ ਜਿਹੜਾ ਆ ਰਿਹਾ ਹੈ ਉਸ ਦੇ ਮੱਦੇ ਨਜ਼ਰ ਜਿਹੜਾ ਸ਼ਹਿਰ ਦੇ ਵਿੱਚ ਸਪਾਂ ਸਾਰੇ ਸਿਟੀਜ਼ਨਸ ਨੂੰ ਜਿਹੜਾ ਸੈਂਸ ਆਫ ਸਿਕਿਉਰਿਟੀ ਦੇਣ ਦੇ ਲਈ ਇਹ ਫਲੈਗ ਮਾਰਚ ਜਿਹੜਾ ਸਾਡਾ ਜਿੰਨਾਂ ਬਾਜ਼ਾਰ ਆ ਉਸ ਦੇ ਵਿੱਚ ਕੱਢਿਆ ਜਾ ਰਿਹਾ ਵਾ ਇਸ ਦੇ ਵਿੱਚ ਸਾਰੀ ਸਾਡੀ ਸਬਡਿਵੀਜ਼ਨ ਦੇ ਆਪਣਾ ਸੋਰ ਫੋਰਸਸ ਨੂੰ ਨਾਲ ਲੈ ਕੇ ਇਹ ਸਾਰੇ ਬਾਜ਼ਾਰ ਦੇ ਵਿੱਚ ਜਿਹੜਾ ਵਾ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਤਾਂ ਕਿ ਸਾਰੇ ਸਿਟੀਜ਼ਨਸ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਹੋਵੇ ਵੀ ਪੁਲਿਸ ਫੋਰਸ ਹਮੇਸ਼ਾ ਮਸਤੈਦ ਹੈ ਤੇ ਸਾਰੇ ਜਿਹੜੇ ਇਹਨਾਂ ਦੀ ਰੱਖਿਆ ਦੇ ਲਈ ਜਾਂ ਸਾਰੇ ਇਹਨਾਂ ਦੀ ਜਿਹੜੀ ਸੁਰੱਖਿਆ ਦੇ ਲਈ ਸਾਰੇ ਅਸੀਂ ਮੌ ਲੱਗਦਾ ਕਿ ਲੱਖਾਂ ਦੀ ਗਤੀ ਸਾਹਮਤ ਹੋ ਗਈ ਹੈ ਕਿ ਸ਼ਰਾਬ ਜਾਂ ਸਭ ਨੂੰ ਉਹਨਾਂ ਤੋਂ ਪਰੇਦਾ ਨਜ਼ਰ ਰਿਹਾ ਬਿਲਕੁਲ ਮਾਨਯੋਗ ਕਮਿਸ਼ਨਰ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੱਲਰ ਉਹਨਾਂ ਵੱਲੋਂ ਜਿਹੜੇ ਸਾਰਿਆਂ ਨੂੰ ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਨੇ ਇਸ ਦੇ ਵਿੱਚ ਸਾਡੇ ਵੱਲੋਂ ਸਾਰੇ ਅਲੱਗ-ਅਲੱਗ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੀ ਆ ਪੱਕੀ ਨਾਕਾਬੰਦੀ ਕੀਤੀ ਗਈ ਹੈ ਪਟੋਲਿੰਗ ਪਾਰਟੀਆਂ ਲਾਈਆਂ ਗਈਆਂ ਨੇ ਆਰਪੀ ਟੀਮਾਂ ਤੇ ਹੋਰ ਫੋਰਸੇਸ ਜਿਹੜੀਆਂ ਜਿਹੜਾ ਸ਼ਹਿਰ ਦੇ ਵਿੱਚ ਜੱਪੇ-ਜੱਪੇ ਤੇ ਜਿਹੜੀ ਨਿਗਾ ਸਾਡੇ ਵੱਲੋਂ ਰੱਖੀ ਜਾ ਰਹੀ ਆ ਇਸ ਦੇ ਵਿੱਚ ਜਿੱਥੇ ਜਿਹੜੇ ਸੰਵੇਦਨਸ਼ੀਲ ਇਲਾਕੇ ਨੇ ਉਹਨਾਂ ਵਿੱਚ ਫਲੈਗ ਮਾਰਚ ਵੀ ਕੀਤਾ ਜਾ ਰਿਹਾ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਐਸ ਪਰ ਲਾਅ ਜਿਹੜਾ ਸਾਡੇ ਵੱਲੋਂ ਟੀਮ ਕੀਤਾ ਜਾ ਰਿਹਾ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਨੇ ਸਰ ਟੀਮਾਂ ਕਿੰਨੀਆਂ ਲਗਾਈਆਂ ਇਹਦੇ ਵਿੱਚ ਜਿਹੜੇ ਨਾਕਾਬੰਦੀ ਦੀ ਗੱਲ ਕਰੀਏ ਤਾਂ ਸਾਰੇ ਸ਼ਹਿਰ ਨੂੰ ਜਿਹੜਾ ਵਾ ਉਹ ਚਾਰ ਜ਼ੋਨਸ ਦੇ ਵਿੱਚ ਵੰਡ ਕੇ ਉਹਦੀ ਨਾਕਾਬੰਦੀ ਕੀਤੀ ਗਈ ਹੈ ਉਹਦੇ ਵਿੱਚ ਇਨਰ ਤੋਂ ਲੈ ਕੇ ਆਉਟਰ ਤੱਕ ਸਾਰੇ ਸ਼ਹਿਰ ਦੇ ਵਿੱਚ ਜੜੀ ਨਾਕਾਬੰਦੀ ਕੀਤੀ ਗਈ ਹੈ ਪਲੱਸ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਵਾਂ ਉਹਨਾਂ ਨੂੰ ਸਪਲੀਮੈਂਟ ਕਰ ਰਹੀਆਂ ਨੇ ਸਰ ਕਿੱਥੋਂ ਦੀ ਕਿੱਥੋਂ ਲੈ ਕੇ ਆਪਣਾ ਮਾਰਚ ਕੱਢਿਆ ਜਾ ਰਿ ਇਦੇ ਵਿੱਚ ਮਾਰਚ ਜਿਹੜਾ ਵਾ ਆਪਣਾ ਹੁਣ ਹਾਲ ਦਾ ਜਿਹੜਾ ਹਾਲਗੇੜ ਜਿੰਨੇ ਵੀ ਅੰਦਰੂਨ ਬਾਜ਼ਾਰ ਨੇ ਸਾਰਿਆਂ ਦੇ ਵਿੱਚ ਸਾਡੇ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਗਿਆ ਤੇ ਇਹਦੇ ਵਿੱਚ ਜਿਹੜਾ ਸਾਰੇ ਏਰੀਆਜ਼ ਜਿਹੜੇ ਨੇ ਪੀੜਪੜ ਵਾਲੇ ਨੇ ਜਾਂ ਜਿਨ੍ਹਾਂ ਦੇ ਵਿੱਚ ਪਬਲਿਕ ਜਾਂ ਸ਼ਰਧਾਲੂ ਜ਼ਿਆਦਾ ਆ ਰਹੇ ਨੇ ਉਹਨਾਂ ਦੇ ਸਾਰਿਆਂ ਦੇ ਵਿੱਚ ਫਲੈਗ ਮਾਰਚ ਕਰਿਆ ਜਾ ਰਿਹਾ ਹੈ ਭਾਈ ਪੰਜਾਬ ਕਿੰਨੇ ਜਗ੍ਹਾ ਦੀ ਪੋਰਟ ਲਾਈ ਗਈ ਇਦੇ ਵਿੱਚ ਕੁਝ ਫੋਰਸ ਸਾਨੂੰ ਬਾਹਰੋਂ ਮਿਲੀ ਹੈ ਬਾਕੀ ਸਾਰੀ ਜਿਹੜੀ ਹੈ ਸਬਡਿਵੀਜ਼ਨ ਲੋਕਲ ਅਤੇ ਜਿਹੜੀ ਇਸ ਇਸ ਏਰੀਆ ਦੇ ਸਾਰੇ ਐਸਪੀਓ ਸਹਿਬਾਨ ਨੇ ਆਪਣੀ ਫੋਰਸ ਦੇ ਨਾਲ ਜਿਹੜੇ ਆ ਫਲੈਗ ਮਾਰਚ ਕਰਦੇ ਨੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਬਿਲਕੁਲ ਇਸ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਵਾ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਜਿਹੜਾ ਵੀ ਕਾਨੂੰਨ ਦੇ ਨਾਲ ਖਲਵਾੜ ਕਰੇਗਾ ਜਾਂ ਕੋਈ ਅਨਲੌਫਲ ਐਕਟੀਵਿਟੀ ਕਰੇਗਾ ਉਸ ਦੇ ਉਸਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਠੀਕ ਹੈ ਹਾਂ